ਪਟਿਆਲਾ ਦੇ ਵਿੱਚ ਇੱਕ ਸੋਸ਼ਲ ਮੀਡੀਆ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Dakuan da Munda three ਦੀ ਪ੍ਰਮੋਸ਼ਨ ਕਰਨ ਆਏ ਦੇਵ ਖਰੋੜ ਦੀ ਵੀਡੀਓ ਵਾਇਰਲ ਹੋ ਰਹੀ ਹੈ। ਕਾਰਨ ਕੀ ਨੇ? ਕਿਉਂਕਿ ਇਸ ਵੀਡੀਓ ਦੇ ਵਿੱਚ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ, ਦੇਵ ਖਰੋੜ ਦੇ ਨਾਲ ਗੱਡੀਆਂ ਭਜਾ ਰਹੇ ਨੇ, ਗੱਡੀਆਂ ਦੀ ਸਪੀਡ ਵੀ ਕਾਫੀ ਤੇਜ਼ ਹੈ। ਉੱਥੇ ਗੱਲ ਕਰ ਲਈਏ, ਜਿਹੜੇ ਨੌਜਵਾਨ ਨੇ ਗੱਡੀਆਂ ਦੇ ਉੱਤੇ ਚੌਂਕੜੀਆਂ ਮਾਰ ਕੇ ਬੈਠੇ ਨੇ, ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਸਵਾਲ ਖੜੇ ਹੋ ਰਹੇ ਨੇ ਇੱਥੇ ਪ੍ਰਸ਼ਾਸਨ ਤੇ ਤੇ ਉੱਥੇ ਹੀ ਇੱਕ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਨੇ, ਜੇ ਕੋਈ ਕੱਲ੍ਹ ਨੂੰ ਹਾਦਸਾ ਵਾਪਰ ਜਾਂਦਾ ਜਾਂ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਹੁਣ ਇਹ ਬੇਹੱਦ ਹੀ ਅਹਿਮ ਸਵਾਲ ਖੜਾ ਹੋ ਰਿਹਾ। ਕਾਫੀ ਤੇਜ਼ੀ ਨਾਲ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਦੱਸੀ ਜਾ ਰਹੀ ਹੈ ਕਿ ਪਟਿਆਲੇ ਦੀ ਹੈ। ਪਟਿਆਲੇ ਦੇ ਵਿੱਚ ਜਦੋਂ ਦੇਵ ਖਰੋੜ Dakuan da Munda three ਦੀ ਪ੍ਰਮੋਸ਼ਨ ਕਰਨ ਲਈ ਆਉਂਦਾ ਤਾਂ ਉਸ ਦੌਰਾਨ ਨੌਜਵਾਨਾਂ ਦਾ ਵੱਡਾ ਇਕੱਠ ਉੱਥੇ ਆਉਂਦਾ, ਕਾਫਲਾ ਹੁੰਦਾ, ਜਿਸ ਕਾਫਲੇ ਦੇ ਵਿੱਚ ਕਾਫੀ ਨੌਜਵਾਨ ਗੱਡੀਆਂ ਦੇ ਉੱਤੇ ਬੈਠ ਕੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਹੁਣ ਇਹ ਵੀਡੀਓ ਦੇਵ ਖਰੋੜ ਨੇ ਆਪਣੇ ਪੇਜਾਂ ਤੇ ਵੀ ਪਾਈ ਹੈ, ਤਾਂ ਸਵਾਲ ਖੜਾ ਹੋ ਰਿਹਾ ਹੈ ਕਿ ਕੀ ਮੈਸੇਜ ਸਾਡੇ ਫਿਲਮ ਸਟਾਰ ਲੋਕਾਂ ਨੂੰ ਦੇ ਰਹੇ ਨੇ ਜਾਂ ਨਵੇਂ ਯੂਥ ਜਾਂ ਨੌਜਵਾਨ ਨੂੰ ਦੇ ਰਹੇ ਨੇ ਕਿ ਜਿਹੜੇ ਹਿਸਾਬ ਦੀ ਉਹ ਹੁੱਲੜਬਾਜ਼ੀ ਕਰ ਰਹੇ ਨੇ ਤਾਂ ਉਹ ਕਿੱਥੇ ਨਾ ਕਿੱਥੇ ਇੱਕ ਹੁੱਲੜਬਾਜ਼ੀ ਨੂੰ ਵੀ ਪ੍ਰਮੋਟ ਕਰਦੇ ਨਜ਼ਰ ਆ ਰਹੇ ਨੇ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ ਇੰਡੀਆ ਫੋਕਸ। ਪਟਿਆਲਾ ਦੇ ਵਿੱਚ ਇੱਕ ਸੋਸ਼ਲ ਮੀਡੀਆ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Dakuan da Munda three ਦੀ ਪ੍ਰਮੋਸ਼ਨ ਕਰਨ ਆਏ ਦੇਵ ਖਰੋੜ ਦੀ ਵੀਡੀਓ ਵਾਇਰਲ ਹੋ ਰਹੀ ਹੈ। ਕਾਰਨ ਕੀ ਨੇ? ਕਿਉਂਕਿ ਇਸ ਵੀਡੀਓ ਦੇ ਵਿੱਚ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ, ਦੇਵ ਖਰੋੜ ਦੇ ਨਾਲ ਗੱਡੀਆਂ ਭਜਾ ਰਹੇ ਨੇ, ਗੱਡੀਆਂ ਦੀ ਸਪੀਡ ਵੀ ਕਾਫੀ ਤੇਜ਼ ਹੈ। ਉੱਥੇ ਗੱਲ ਕਰ ਲਈਏ, ਜਿਹੜੇ ਨੌਜਵਾਨ ਨੇ ਗੱਡੀਆਂ ਦੇ ਉੱਤੇ ਚੌਂਕੜੀਆਂ ਮਾਰ ਕੇ ਬੈਠੇ ਨੇ, ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਸਵਾਲ ਖੜੇ ਹੋ ਰਹੇ ਨੇ ਇੱਥੇ ਪ੍ਰਸ਼ਾਸਨ ਤੇ ਤੇ ਉੱਥੇ ਹੀ ਇੱਕ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਨੇ, ਜੇ ਕੋਈ ਕੱਲ੍ਹ ਨੂੰ ਹਾਦਸਾ ਵਾਪਰ ਜਾਂਦਾ ਜਾਂ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਹੁਣ ਇਹ ਬੇਹੱਦ ਹੀ ਅਹਿਮ ਸਵਾਲ ਖੜਾ ਹੋ ਰਿਹਾ। ਕਾਫੀ ਤੇਜ਼ੀ ਨਾਲ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਦੱਸੀ ਜਾ ਰਹੀ ਹੈ ਕਿ ਪਟਿਆਲੇ ਦੀ ਹੈ। ਪਟਿਆਲੇ ਦੇ ਵਿੱਚ ਜਦੋਂ ਦੇਵ ਖਰੋੜ Dakuan da Munda three ਦੀ ਪ੍ਰਮੋਸ਼ਨ ਕਰਨ ਲਈ ਆਉਂਦਾ ਤਾਂ ਉਸ ਦੌਰਾਨ ਨੌਜਵਾਨਾਂ ਦਾ ਵੱਡਾ ਇਕੱਠ ਉੱਥੇ ਆਉਂਦਾ, ਕਾਫਲਾ ਹੁੰਦਾ, ਜਿਸ ਕਾਫਲੇ ਦੇ ਵਿੱਚ ਕਾਫੀ ਨੌਜਵਾਨ ਗੱਡੀਆਂ ਦੇ ਉੱਤੇ ਬੈਠ ਕੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਹੁਣ ਇਹ ਵੀਡੀਓ ਦੇਵ ਖਰੋੜ ਨੇ ਆਪਣੇ ਪੇਜਾਂ ਤੇ ਵੀ ਪਾਈ ਹੈ, ਤਾਂ ਸਵਾਲ ਖੜਾ ਹੋ ਰਿਹਾ ਹੈ ਕਿ ਕੀ ਮੈਸੇਜ ਸਾਡੇ ਫਿਲਮ ਸਟਾਰ ਲੋਕਾਂ ਨੂੰ ਦੇ ਰਹੇ ਨੇ ਜਾਂ ਨਵੇਂ ਯੂਥ ਜਾਂ ਨੌਜਵਾਨ ਨੂੰ ਦੇ ਰਹੇ ਨੇ ਕਿ ਜਿਹੜੇ ਹਿਸਾਬ ਦੀ ਉਹ ਹੁੱਲੜਬਾਜ਼ੀ ਕਰ ਰਹੇ ਨੇ ਤਾਂ ਉਹ ਕਿੱਥੇ ਨਾ ਕਿੱਥੇ ਇੱਕ ਹੁੱਲੜਬਾਜ਼ੀ ਨੂੰ ਵੀ ਪ੍ਰਮੋਟ ਕਰਦੇ ਨਜ਼ਰ ਆ ਰਹੇ ਨੇ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ ਇੰਡੀਆ ਫੋਕਸ ਚੌਵੀ ਦੇ ਨਾਲ। ਪਟਿਆਲਾ ਦੇ ਵਿੱਚ ਇੱਕ ਸੋਸ਼ਲ ਮੀਡੀਆ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Dakuan da Munda three ਦੀ ਪ੍ਰਮੋਸ਼ਨ ਕਰਨ ਆਏ ਦੇਵ ਖਰੋੜ ਦੀ ਵੀਡੀਓ ਵਾਇਰਲ ਹੋ ਰਹੀ ਹੈ। ਕਾਰਨ ਕੀ ਨੇ? ਕਿਉਂਕਿ ਇਸ ਵੀਡੀਓ ਦੇ ਵਿੱਚ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ, ਦੇਵ ਖਰੋੜ ਦੇ ਨਾਲ ਗੱਡੀਆਂ ਭਜਾ ਰਹੇ ਨੇ, ਗੱਡੀਆਂ ਦੀ ਸਪੀਡ ਵੀ ਕਾਫੀ ਤੇਜ਼ ਹੈ। ਉੱਥੇ ਗੱਲ ਕਰ ਲਈਏ, ਜਿਹੜੇ ਨੌਜਵਾਨ ਨੇ ਗੱਡੀਆਂ ਦੇ ਉੱਤੇ ਚੌਂਕੜੀਆਂ ਮਾਰ ਕੇ ਬੈਠੇ ਨੇ, ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਸਵਾਲ ਖੜੇ ਹੋ ਰਹੇ ਨੇ ਇੱਥੇ ਪ੍ਰਸ਼ਾਸਨ ਤੇ ਤੇ ਉੱਥੇ ਹੀ ਇੱਕ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਜਿਹੜੇ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਨੇ, ਜੇ ਕੋਈ ਕੱਲ੍ਹ ਨੂੰ ਹਾਦਸਾ ਵਾਪਰ ਜਾਂਦਾ ਜਾਂ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਹੋ ਜਾਂਦਾ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਹੁਣ ਇਹ ਬੇਹੱਦ ਹੀ ਅਹਿਮ ਸਵਾਲ ਖੜਾ ਹੋ ਰਿਹਾ। ਕਾਫੀ ਤੇਜ਼ੀ ਨਾਲ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ।
ਇਹ ਵੀਡੀਓ ਦੱਸੀ ਜਾ ਰਹੀ ਹੈ ਕਿ ਪਟਿਆਲੇ ਦੀ ਹੈ। ਪਟਿਆਲੇ ਦੇ ਵਿੱਚ ਜਦੋਂ ਦੇਵ ਖਰੋੜ Dakuan da Munda three ਦੀ ਪ੍ਰਮੋਸ਼ਨ ਕਰਨ ਲਈ ਆਉਂਦਾ ਤਾਂ ਉਸ ਦੌਰਾਨ ਨੌਜਵਾਨਾਂ ਦਾ ਵੱਡਾ ਇਕੱਠ ਉੱਥੇ ਆਉਂਦਾ, ਕਾਫਲਾ ਹੁੰਦਾ, ਜਿਸ ਕਾਫਲੇ ਦੇ ਵਿੱਚ ਕਾਫੀ ਨੌਜਵਾਨ ਗੱਡੀਆਂ ਦੇ ਉੱਤੇ ਬੈਠ ਕੇ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਹੁਣ ਇਹ ਵੀਡੀਓ ਦੇਵ ਖਰੋੜ ਨੇ ਆਪਣੇ ਪੇਜਾਂ ਤੇ ਵੀ ਪਾਈ ਹੈ, ਤਾਂ ਸਵਾਲ ਖੜਾ ਹੋ ਰਿਹਾ ਕਿ ਕੀ ਮੈਸੇਜ ਸਾਡੇ ਫਿਲਮ ਸਟਾਰ ਲੋਕਾਂ ਨੂੰ ਦੇ ਰਹੇ ਨੇ ਜਾਂ ਨਵੇਂ ਯੂਥ ਜਾਂ ਨੌਜਵਾਨ ਨੂੰ ਦੇ ਰਹੇ ਨੇ, ਕਿ ਜਿਹੜੇ ਹਿਸਾਬ ਦੀ ਉਹ ਹੁੱਲੜਬਾਜ਼ੀ ਕਰ ਰਹੇ ਨੇ ਤਾਂ ਉਹ ਕਿੱਥੇ ਨਾ ਕਿੱਥੇ ਇੱਕ ਹੁੱਲੜਬਾਜ਼ੀ ਨੂੰ ਵੀ ਪ੍ਰਮੋਟ ਕਰਦੇ ਨਜ਼ਰ ਆ ਰਹੇ ਨੇ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ India focus ਚੌਵੀ ਦੇ ਨਾਲ। ਪਟਿਆਲਾ ਦੇ ਵਿੱਚ ਇੱਕ ਸੋਸ਼ਲ ਮੀਡੀਆ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Dakuan da Munda three ਦੀ ਪ੍ਰਮੋਸ਼ਨ ਕਰਨ ਆਏ ਦੇਵ ਖਰੋੜ ਦੀ ਵੀਡੀਓ ਵਾਇਰਲ ਹੋ ਰਹੀ ਹੈ। ਕਾਰਨ ਕੀ ਨੇ? ਕਿਉਂਕਿ ਇਸ ਵੀਡੀਓ ਦੇ ਵਿੱਚ ਨੌਜਵਾਨ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ, ਦੇਵ ਖਰੋੜ ਦੇ ਨਾਲ ਗੱਡੀਆਂ ਭਜਾ ਰਹੇ ਨੇ, ਗੱਡੀਆਂ ਦੀ ਸਪੀਡ ਵੀ ਕਾਫੀ ਤੇਜ਼ ਹੈ। ਉੱਥੇ ਗੱਲ ਕਰ ਲਈਏ, ਜਿਹੜੇ ਨੌਜਵਾਨ ਨੇ ਗੱਡੀਆਂ ਦੇ ਉੱਤੇ ਚੌਂਕੜੀਆਂ ਮਾਰ ਕੇ ਬੈਠੇ ਨੇ, ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਸਵਾਲ ਹੁੱਲੜਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਸਵਾਲ।